ਅਕਾਲ ਤੇ ਸਵਾਗਤ ਹੈ ਸਾਰਿਆਂ ਦਾ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਇੱਕ ਬੜੇ ਹੀ ਰੋਚਕ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਪ੍ਰਕਾਸ਼, ਯਾਨੀ ਕਿ ਰੋਸ਼ਨੀ।
ਹਾਂਜੀ, ਬਹੁਤ ਹੀ ਬੁਨਿਆਦੀ ਤੇ ਦਿਲਚਸਪ ਵਿਸ਼ਾ ਹੈ।
ਸਾਡੇ ਕੋਲ ਨਾ 8ਵੀਂ ਜਮਾਤ ਦੇ ਵਿਗਿਆਨ ਦੇ ਪਾਠ ਤੇ ਕੁਝ ਸਵਾਲ ਜਵਾਬ ਨੇ ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਸਵਾਲਾਂ ਦੇ ਜਵਾਬਾਂ ਰਾਹੀਂ ਪ੍ਰਕਾਸ਼ ਦੇ ਸੰਕਲਪਾਂ ਨੂੰ ਸਮਝੀਏ।
ਬਿਲਕੁਲ, ਮਤਲਬ ਇੱਕ ਤਰ੍ਹਾਂ ਨਾਲ ਪਾਠ ਨੂੰ ਹੌਲੀ-ਹੌਲੀ ਖੋਲਾਂਗੇ, ਜਿਵੇਂ ਕਲਾਸ ਵਿੱਚ ਹੁੰਦਾ ਹੈ, ਬੜੇ ਸੌਖੇ ਤਰੀਕੇ ਨਾਲ।
ਹਾਂ, ਤਾਂ ਜੋ ਸਾਰਿਆਂ ਨੂੰ ਆਸਾਨੀ ਨਾਲ ਸਮਝ ਆ ਸਕੇ। ਚਲੋ ਫਿਰ ਸ਼ੁਰੂ ਕਰੀਏ।
ਜ਼ਰੂਰ, ਸ਼ੁਰੂ ਕਰਦੇ ਹਾਂ।
ਠੀਕ ਹੈ। ਪਹਿਲਾਂ ਕੁਝ ਖਾਲੀ ਥਾਵਾਂ ਨੇ, ਜਿਵੇਂ ਪ੍ਰਕਾਸ਼ ਦੀ ਅਣਹੋਂਦ ਨੂੰ ਕੀ ਕਹਿੰਦੇ ਹਨ?
ਇਹ ਤਾਂ ਸੌਖਾ ਹੀ ਹੈ, ਹਨੇਰਾ। ਜਿੱਥੇ ਰੋਸ਼ਨੀ ਨਹੀਂ, ਉੱਥੇ ਹਨੇਰਾ ਹੈ।
ਬਿਲਕੁਲ। ਤੇ ਪ੍ਰਕਾਸ਼ ਕਿਹੋ ਜਿਹੇ ਪਦਾਰਥਾਂ ਵਿੱਚੋਂ ਲੰਘ ਸਕਦਾ ਹੈ?
ਉਹ ਪਦਾਰਥ ਜਿਨ੍ਹਾਂ ਦੇ ਆਰ-ਪਾਰ ਦੇਖਿਆ ਜਾ ਸਕੇ, ਯਾਨੀ ਪਾਰਦਰਸ਼ੀ ਪਦਾਰਥ, ਜਿਵੇਂ ਸਾਫ਼ ਕੱਚ ਹੋ ਗਿਆ, ਪਾਣੀ ਹੋ ਗਿਆ।
ਹਾਂ, ਜਿਨ੍ਹਾਂ ਚੋਂ ਲੰਘ ਜਾਂਦਾ ਉਹ ਪਾਰਦਰਸ਼ੀ, ਤੇ ਜਿਨ੍ਹਾਂ ਚੋਂ ਨਹੀਂ ਲੰਘਦਾ?
ਉਹ ਅਪਾਰਦਰਸ਼ੀ, ਜਿਵੇਂ ਕੰਧ ਹੈ, ਲੱਕੜ ਹੈ, ਕਿਤਾਬ ਹੈ। ਇਹ ਰੋਸ਼ਨੀ ਨੂੰ ਰੋਕ ਲੈਂਦੇ ਨੇ।
ਅੱਛਾ, ਅਗਲਾ ਹੈ ਸੂਰਜੀ ਪ੍ਰਕਾਸ਼, ਜਿਹੜਾ ਸਾਨੂੰ ਚਿੱਟਾ ਦਿਸਦਾ, ਉਹ ਅਸਲ 'ਚ ਕਿੰਨੇ ਰੰਗਾਂ ਦਾ ਬਣਿਆ ਹੁੰਦਾ ਹੈ?
ਹਾਂ, ਇਹ ਬੜੀ ਹੈਰਾਨੀ ਵਾਲੀ ਗੱਲ ਲੱਗਦੀ ਹੈ ਪਹਿਲਾਂ, ਪਰ ਇਹ ਸੱਤ ਰੰਗਾਂ ਦਾ ਬਣਿਆ ਹੁੰਦਾ ਹੈ।
ਸੱਤ ਰੰਗ, ਜਿਵੇਂ ਸਤਰੰਗੀ ਪੀਂਘ ਵਾਲੇ?
ਬਿਲਕੁਲ ਉਹੀ, VIBGYOR ਵਾਲੇ। ਬੈਂਗਨੀ, ਜਾਮੁਨੀ, ਨੀਲਾ, ਹਰਾ, ਪੀਲਾ, ਸੰਤਰੀ, ਲਾਲ। ਇਹ ਸਾਰੇ ਮਿਲ ਕੇ ਸਫੈਦ ਰੋਸ਼ਨੀ ਬਣਾਉਂਦੇ ਨੇ।
ਵਾਹ, ਠੀਕ ਹੈ। ਹੁਣ ਮਨੁੱਖੀ ਅੱਖ ਬਾਰੇ। ਅੱਖ ਵਿੱਚ ਪ੍ਰਤੀਬਿੰਬ ਯਾਨੀ ਤਸਵੀਰ ਕਿੱਥੇ ਬਣਦੀ ਹੈ?
ਇਹ ਬਣਦੀ ਹੈ ਅੱਖ ਦੇ ਪਿਛਲੇ ਪਾਸੇ ਇੱਕ ਪਰਦੇ ਤੇ, ਜਿਸ ਨੂੰ ਕਹਿੰਦੇ ਨੇ ਰੈਟੀਨਾ।
ਰੈਟੀਨਾ ਤੇ, ਓਕੇ। ਤੇ ਇੱਕ ਸਵਾਲ ਹੈ ਜੀਵਾਂ ਬਾਰੇ। ਕਿਹੜਾ ਜੀਵ ਆਪਣੀਆਂ ਅੱਖਾਂ ਵੱਖ-ਵੱਖ ਦਿਸ਼ਾਵਾਂ ਵਿੱਚ ਘੁਮਾ ਸਕਦਾ ਹੈ?
ਇਹ ਤਾਂ ਗਿਰਗਿਟ ਹੈ। ਉਹ ਇੱਕ ਅੱਖ ਕਿਤੇ ਤੇ ਦੂਜੀ ਕਿਤੇ ਘੁਮਾ ਲੈਂਦਾ ਹੈ।
ਕਮਾਲ ਹੈ ਤਾਂ। ਠੀਕ ਹੈ, ਇਹ ਤਾਂ ਹੋ ਗਈਆਂ ਖਾਲੀ ਥਾਵਾਂ। ਹੁਣ ਕੁਝ ਸਹੀ ਗਲਤ ਦੇਖਦੇ ਹਾਂ। ਪਹਿਲਾਂ, ਮੋਮਬੱਤੀ ਪ੍ਰਕਾਸ਼ ਦਾ ਕੁਦਰਤੀ ਸੋਮਾ ਹੈ?
ਨਹੀਂ, ਇਹ ਗਲਤ ਹੈ। ਮੋਮਬੱਤੀ ਤਾਂ ਅਸੀਂ ਬਣਾਉਂਦੇ ਹਾਂ, ਇਸ ਲਈ ਇਹ ਬਣਾਵਟੀ ਸੋਮਾ ਹੈ।
ਮਨੁੱਖ ਦੁਆਰਾ ਬਣਾਇਆ ਗਿਆ। ਕੁਦਰਤੀ ਕਿਹੜੇ ਹੋਏ ਫਿਰ?
ਕੁਦਰਤੀ ਹੋ ਗਏ ਜਿਵੇਂ ਸੂਰਜ, ਤਾਰੇ ਜਾਂ ਜੁਗਨੂ ਵੀ, ਜੋ ਕੁਦਰਤ ਨੇ ਬਣਾਏ ਨੇ।
ਠੀਕ ਹੈ। ਅਗਲਾ, ਰੈਟੀਨਾ ਅੱਖ ਦੀ ਸਭ ਤੋਂ ਬਾਹਰਲੀ ਪਰਤ ਹੈ।
ਨਹੀਂ, ਇਹ ਵੀ ਗਲਤ ਹੈ। ਰੈਟੀਨਾ ਤਾਂ ਸਭ ਤੋਂ ਅੰਦਰਲੀ ਪਰਤ ਹੁੰਦੀ ਹੈ, ਪਿਛਲੇ ਪਾਸੇ।
ਅੱਛਾ, ਅੰਦਰਲੀ। ਬਾਹਰਲੀ ਕਿਹੜੀ ਹੁੰਦੀ ਫਿਰ?
ਸਭ ਤੋਂ ਬਾਹਰ ਵਾਲੀ ਚਿੱਟੀ ਸਖਤ ਪਰਤ ਹੁੰਦੀ ਹੈ, ਸਕਲੇਰਾ। ਉਹ ਅੱਖ ਨੂੰ ਬਚਾ ਕੇ ਰੱਖਦੀ ਹੈ।
ਸਮਝ ਗਿਆ। ਅੱਗੇ, ਆਇਰਿਸ ਦੇ ਵਿਚਕਾਰਲੇ ਛੇਦ ਨੂੰ ਪੁਤਲੀ ਕਹਿੰਦੇ ਹਨ।
ਹਾਂਜੀ, ਇਹ ਬਿਲਕੁਲ ਸਹੀ ਹੈ। ਆਇਰਿਸ ਉਹ ਰੰਗਦਾਰ ਹਿੱਸਾ ਹੁੰਦਾ ਤੇ ਉਹਦੇ ਵਿਚਕਾਰਲਾ ਕਾਲਾ ਛੇਕ ਪੁਤਲੀ ਹੁੰਦਾ ਹੈ।
ਠੀਕ। ਤੇ ਹਨੇਰੇ ਦੇ ਜੀਵ ਸਿਰਫ ਉਜਲੇ ਪ੍ਰਕਾਸ਼ ਵਿੱਚ ਦੇਖ ਸਕਦੇ ਹਨ।
ਨਹੀਂ ਜੀ, ਇਹ ਤਾਂ ਉਲਟਾ ਹੈ। ਉਹ ਤਾਂ ਘੱਟ ਰੋਸ਼ਨੀ, ਮਤਲਬ ਹਨੇਰੇ ਵਿੱਚ ਦੇਖਣ ਲਈ ਬਣੇ ਹੁੰਦੇ ਨੇ, ਇਸ ਲਈ ਇਹ ਗਲਤ ਹੈ।
ਹਾਂ, ਜਿਵੇਂ ਉੱਲੂ, ਉਹ ਰਾਤ ਨੂੰ ਦੇਖਦਾ ਹੈ।
ਬਿਲਕੁਲ।
ਆਖਰੀ ਸਹੀ ਗਲਤ।
ਬ੍ਰੇਲ ਪ੍ਰਣਾਲੀ ਦੀ ਕਾਢ ਹੈਲਨ ਕੀਲਰ ਨੇ ਕੱਢੀ ਸੀ।
ਨਹੀਂ, ਇਹ ਵੀ ਗਲਤ ਹੈ। ਇਹ ਕਾਢ ਲੂਈ ਬ੍ਰੇਲ ਨੇ ਕੱਢੀ ਸੀ। ਹੈਲਨ ਕੀਲਰ ਨੇ ਇਸ ਦੀ ਵਰਤੋਂ ਕੀਤੀ, ਪਰ ਕਾਢ ਲੂਈ ਬ੍ਰੇਲ ਦੀ ਸੀ।
ਅੱਛਾ, ਲੂਈ ਬ੍ਰੇਲ, ਠੀਕ ਹੈ।
ਹਾਂਜੀ।
ਇਹਨਾਂ ਨਾਲ ਨਾ ਕਾਫੀ ਬੇਸਿਕ ਗੱਲਾਂ ਸਾਫ਼ ਹੋ ਜਾਂਦੀਆਂ ਨੇ।
ਹਾਂਜੀ, ਇਹ ਬੁਨਿਆਦ ਪੱਕੀ ਕਰਦੇ ਨੇ। ਹੁਣ ਅੱਗੇ ਚੱਲੀਏ।
ਹਾਂ, ਹੁਣ ਆਉਂਦੇ ਆ ਮਿਲਾਨ ਕਰਨ ਤੇ। ਪਹਿਲਾ ਹੈ ਦਰਪਣਾਂ ਰਾਹੀਂ ਪਰਾਵਰਤਨ ਵੇਲੇ ਕੋਣ।
ਇਹਦਾ ਮਿਲਾਨ ਹੋਵੇਗਾ ਆਪਤਨ ਕੋਣ ਹਮੇਸ਼ਾ ਪਰਾਵਰਤਨ ਕੋਣ ਦੇ ਬਰਾਬਰ ਹੁੰਦਾ ਹੈ। ਇਹ ਪਰਾਵਰਤਨ ਦਾ ਪਹਿਲਾ ਨਿਯਮ ਹੈ।
ਆਪਤਨ ਕੋਣ ਪਰਾਵਰਤਨ ਕੋਣ ਦੇ ਬਰਾਬਰ, ਠੀਕ। ਅੱਗੇ, ਅੱਖ ਦਾ ਰੰਗ ਕਿਸ ਭਾਗ ਕਾਰਨ ਹੁੰਦਾ ਹੈ?
ਇਹ ਹੁੰਦਾ ਹੈ ਆਇਰਿਸ ਕਰਕੇ। ਜਿਹੜਾ ਰੰਗਦਾਰ ਹਿੱਸਾ ਹੁੰਦਾ ਨਾ ਅੱਖ ਦਾ, ਉਹ ਆਇਰਿਸ ਹੈ।
ਹਾਂ, ਕਿਸੇ ਦਾ ਭੂਰਾ, ਕਿਸੇ ਦਾ ਨੀਲਾ। ਓਕੇ। ਊਰਜਾ ਦਾ ਕੁਦਰਤੀ ਸੋਮਾ?
ਇਹ ਤਾਂ ਸਭ ਤੋਂ ਵੱਡਾ ਸੋਮਾ ਸੂਰਜ।
ਸੂਰਜ, ਠੀਕ ਹੈ। ਸਕਲੇਰਾ ਦੀ ਅਗਲੀ ਪਾਰਦਰਸ਼ੀ ਪਰਤ?
ਇਹ ਹੈ ਕੋਰਨੀਆ, ਅੱਖ ਦੇ ਸਭ ਤੋਂ ਬਾਹਰ ਜੋ ਪਾਰਦਰਸ਼ੀ ਹਿੱਸਾ ਹੈ।
ਕੋਰਨੀਆ। ਤੇ ਹਨੇਰੇ ਦਾ ਜੀਵ?
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ, ਉੱਲੂ।
ਉੱਲੂ, ਬਹੁਤ ਵਧੀਆ। ਹੁਣ ਕੁਝ ਬਹੁ-ਉੱਤਰੀ ਪ੍ਰਸ਼ਨ ਦੇਖਦੇ ਹਾਂ। ਪਹਿਲਾ, ਦੇਖਣ ਦੀ ਸੰਵੇਦਨਾ ਦਿਮਾਗ ਤੱਕ ਕੌਣ ਲੈ ਕੇ ਜਾਂਦੀ ਹੈ?
ਇਹ ਕੰਮ ਹੈ ਪ੍ਰਕਾਸ਼ ਨਸ ਦਾ, ਯਾਨੀ ਆਪਟਿਕ ਨਰਵ ਦਾ। ਇਹ ਰੈਟਨਾ ਤੋਂ ਸੰਦੇਸ਼ ਦਿਮਾਗ ਨੂੰ ਭੇਜਦੀ ਹੈ।
ਪ੍ਰਕਾਸ਼ ਨਸ, ਓਕੇ। ਸਪਸ਼ਟ ਦ੍ਰਿਸ਼ਟੀ ਦੀ ਘੱਟੋ-ਘੱਟ ਦੂਰੀ ਕਿੰਨੀ ਹੁੰਦੀ ਹੈ?
ਇੱਕ ਸਿਹਤਮੰਦ ਅੱਖ ਲਈ ਇਹ ਲਗਭਗ 25 ਸੈਂਟੀਮੀਟਰ ਹੁੰਦੀ ਹੈ।
25 ਸੈਂਟੀਮੀਟਰ, ਠੀਕ। ਲੈਂਸ ਦੇ ਪਿਛਲੇ ਪਾਸੇ ਕਿਹੜਾ ਦਰਵ ਤਰਲ ਹੁੰਦਾ ਹੈ?
ਲੈਂਸ ਦੇ ਪਿੱਛੇ ਅੱਖ ਦੇ ਵੱਡੇ ਹਿੱਸੇ ਵਿੱਚ ਹੁੰਦਾ ਹੈ ਵਿਟਰਸ ਹਿਊਮਰ। ਇਹ ਜੈਲੀ ਵਰਗਾ ਹੁੰਦਾ।
ਵਿਟਰਸ ਹਿਊਮਰ, ਓਕੇ। ਕਿਹੜਾ ਜੀਵ ਇੱਕ ਅੱਖ ਅੱਗੇ ਤੇ ਇੱਕ ਪਿੱਛੇ ਘੁਮਾ ਸਕਦਾ ਹੈ?
ਇਹ ਫਿਰ ਤੋਂ ਉਹੀ ਗਿਰਗਿਟ।
ਹਾਂ, ਗਿਰਗਿਟ, ਸਹੀ। ਤੇ ਸੁੰਦਰ ਪੈਟਰਨ ਦੇਖਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ?
ਇਹ ਹੈ ਕਲਾਈਡੋਸਕੋਪ, ਜਿਸ ਵਿੱਚ ਸ਼ੀਸ਼ਿਆਂ ਨਾਲ ਬੜੇ ਸੋਹਣੇ ਡਿਜ਼ਾਈਨ ਬਣਦੇ ਨੇ।
ਕਲਾਈਡੋਸਕੋਪ, ਠੀਕ ਹੈ। ਇਹ 25 ਸੈਂਟੀਮੀਟਰ ਵਾਲੀ ਗੱਲ ਮਹੱਤਵਪੂਰਨ ਲੱਗੀ, ਕਿਤਾਬ ਨੇੜੇ ਕਰਕੇ ਨਹੀਂ ਪੜ੍ਹਨਾ ਚਾਹੀਦਾ।
ਹਾਂਜੀ, ਬਿਲਕੁਲ। ਇਸ ਨਾਲ ਅੱਖਾਂ ਤੇ ਜ਼ੋਰ ਪੈਂਦਾ ਹੈ ਤੇ ਵਿਟਰਸ ਹਿਊਮਰ ਅੱਖ ਦੀ ਸ਼ਕਲ ਬਣਾਈ ਰੱਖਣ 'ਚ ਵੀ ਮਦਦ ਕਰਦਾ ਹੈ।
ਤੇ ਕਲਾਈਡੋਸਕੋਪ ਦਾ ਸਿਧਾਂਤ ਕੀ ਹੈ?
ਉਹ ਬਹੁ ਪਰਾਵਰਤਨ ਦੇ ਸਿਧਾਂਤ ਤੇ ਕੰਮ ਕਰਦਾ ਹੈ। ਮਤਲਬ ਸ਼ੀਸ਼ਿਆਂ ਵਿੱਚ ਰੋਸ਼ਨੀ ਵਾਰ-ਵਾਰ ਟਕਰਾਂਦੀ ਹੈ।
ਅੱਛਾ, ਬਹੁ ਪਰਾਵਰਤਨ, ਸਮਝ ਗਿਆ। ਹੁਣ ਕੁਝ ਛੋਟੇ ਉੱਤਰਾਂ ਵਾਲੇ ਸਵਾਲ ਨੇ। ਪਹਿਲਾ, ਅਪਾਰਦਰਸ਼ੀ ਵਸਤੂ ਕੀ ਹੈ?
ਅਪਾਰਦਰਸ਼ੀ ਉਹ ਵਸਤੂ ਹੈ ਜਿਸ ਵਿੱਚੋਂ ਪ੍ਰਕਾਸ਼ ਆਰ-ਪਾਰ ਨਹੀਂ ਲੰਘ ਸਕਦਾ, ਜਿਵੇਂ ਪੱਥਰ, ਕੰਧ।
ਠੀਕ। ਤੇ ਦਰਪਣ ਕੀ ਹੁੰਦਾ ਹੈ?
ਦਰਪਣ ਮਤਲਬ ਸ਼ੀਸ਼ਾ, ਆਮ ਤੌਰ ਤੇ ਕੱਚ ਦਾ ਹੁੰਦਾ ਹੈ, ਜਿਸ ਦੇ ਇੱਕ ਪਾਸੇ ਪਾਲਿਸ਼ ਕੀਤੀ ਹੁੰਦੀ ਹੈ। ਇਹਨਾਂ ਪ੍ਰਕਾਸ਼ ਦਾ ਨਿਯਮਿਤ ਪਰਾਵਰਤਨ ਕਰਦਾ ਹੈ।
ਨਿਯਮਿਤ ਪਰਾਵਰਤਨ?
ਹਾਂ, ਯਾਨੀ ਜਦੋਂ ਸਮਾਨ ਅੰਤਰ ਕਿਰਨਾਂ ਆਉਂਦੀਆਂ ਹਨ ਤਾਂ ਉਹ ਟਕਰਾ ਕੇ ਸਮਾਨ ਅੰਤਰ ਹੀ ਵਾਪਸ ਜਾਂਦੀਆਂ ਹਨ। ਇਸ ਕਰਕੇ ਹੀ ਸਾਨੂੰ ਸ਼ੀਸ਼ੇ ਵਿੱਚ ਸਾਫ਼ ਪ੍ਰਤੀਬਿੰਬ ਦਿਸਦਾ ਹੈ।
ਓ ਅੱਛਾ।
ਖੁਰਦਰੀ ਸਤ੍ਹਾ ਤੇ ਫਿਰ?
ਖੁਰਦਰੀ ਸਤ੍ਹਾ ਤੇ ਹੁੰਦਾ ਹੈ ਖਿੰਡਵਾਂ ਪਰਾਵਰਤਨ।
ਕਿਰਨਾਂ ਵੱਖ-ਵੱਖ ਪਾਸੇ ਖਿੰਡ ਜਾਂਦੀਆਂ ਹਨ, ਇਸ ਲਈ ਪ੍ਰਤੀਬਿੰਬ ਨਹੀਂ ਬਣਦਾ, ਪਰ ਸਾਨੂੰ ਉਹ ਸਤ੍ਹਾ ਦਿਸਦੀ ਹੈ।
ਬਹੁਤ ਵਧੀਆ। ਅੱਗੇ, ਹਨੇਰੇ ਦੇ ਜੀਵ ਕੌਣ ਹਨ?
ਇਹ ਉਹ ਜੀਵ ਨੇ ਜੋ ਰਾਤ ਨੂੰ ਵਧੀਆ ਦੇਖ ਸਕਦੇ ਨੇ, ਜਿਵੇਂ ਉੱਲੂ, ਚਮਗਿੱਦੜ।
ਠੀਕ। ਤੇ ਨੇਤਰਹੀਣ ਵਿਅਕਤੀ ਕਿਵੇਂ ਪੜ੍ਹ ਲਿਖ ਸਕਦੇ ਹਨ?
ਉਹ ਬ੍ਰੇਲ ਪ੍ਰਣਾਲੀ ਦੀ ਵਰਤੋਂ ਕਰਦੇ ਨੇ। ਉਹ ਉਭਰੀਆਂ ਹੋਈਆਂ ਬਿੰਦੀਆਂ ਨੂੰ ਛੂਹ ਕੇ ਪੜ੍ਹਦੇ ਨੇ।
ਹਾਂ, ਲੂਈ ਬ੍ਰੇਲ ਵਾਲੀ।
ਯਾ।
ਓਕੇ, ਦੋ ਜੀਵ ਦੱਸੋ ਜਿਨ੍ਹਾਂ ਦੀਆਂ ਅੱਖਾਂ ਵਿੱਚ ਬਹੁਤ ਸਾਰੇ ਲੈਂਸ ਹੁੰਦੇ ਹਨ। ਇਹ ਕੀੜੇ ਮਕੌੜੇ ਹੁੰਦੇ ਨੇ, ਜਿਵੇਂ ਮੱਖੀ ਤੇ ਕਾਕਰੋਚ। ਉਹਨਾਂ ਦੀਆਂ ਅੱਖਾਂ ਨੂੰ ਸੰਯੁਕਤ ਅੱਖਾਂ ਕਹਿੰਦੇ ਨੇ।
ਸੰਯੁਕਤ ਅੱਖਾਂ? ਇਹ ਸਾਡੀਆਂ ਅੱਖਾਂ ਤੋਂ ਕਿਵੇਂ ਵੱਖਰੀਆਂ ਨੇ?
ਸਾਡੀ ਅੱਖ ਵਿੱਚ ਇੱਕ ਮੁੱਖ ਲੈਂਸ ਹੈ, ਪਰ ਉਹਨਾਂ ਦੀ ਇੱਕ ਵੱਡੀ ਅੱਖ ਅਸਲ ਵਿੱਚ ਸੈਂਕੜੇ ਛੋਟੀਆਂ-ਛੋਟੀਆਂ ਅੱਖਾਂ ਦਾ ਜੋੜ ਹੁੰਦੀ ਹੈ, ਹਰ ਇੱਕ ਦਾ ਆਪਣਾ ਲੈਂਸ।
ਅੱਛਾ, ਤਾਂ ਉਹ ਦੁਨੀਆ ਨੂੰ ਬਿਲਕੁਲ ਵੱਖਰਾ ਦੇਖਦੇ ਹੋਣਗੇ।
ਹਾਂਜੀ, ਬਿਲਕੁਲ। ਉਹਨਾਂ ਨੂੰ ਸ਼ਾਇਦ ਗਤੀ ਬਹੁਤ ਜਲਦੀ ਪਤਾ ਲੱਗਦੀ ਹੈ, ਭਾਵੇਂ ਤਸਵੀਰ ਸਾਡੇ ਜਿੰਨੀ ਸਾਫ਼ ਨਾ ਹੋਵੇ। ਇਹ ਸੋਚਣਾ ਵੀ ਦਿਲਚਸਪ ਹੈ ਕਿ ਉਹ ਕਿਵੇਂ ਦੇਖਦੇ ਹੋਣਗੇ।
ਵਾਕਈ। ਹੁਣ ਥੋੜੇ ਹੋਰ ਵਿਸਤਾਰ ਵਾਲੇ ਸਵਾਲ। ਨਿਊਟਨ ਡਿਸਕ ਕੀ ਹੁੰਦੀ ਹੈ?
ਨਿਊਟਨ ਡਿਸਕ ਇੱਕ ਗੋਲ ਚੱਕਰੀ ਹੈ ਜਿਸ ਤੇ ਸੱਤੇ ਰੰਗ ਵਿਬਗਿਓਰ ਵਾਲੇ ਬਣਾਏ ਹੁੰਦੇ ਨੇ। ਜਦੋਂ ਉਹਨੂੰ ਤੇਜ਼ੀ ਨਾਲ ਘੁਮਾਉਂਦੇ ਹਾਂ ਤਾਂ ਉਹ ਸਾਰੇ ਰੰਗ ਮਿਲ ਕੇ ਸਾਨੂੰ ਚਿੱਟੇ ਜਾਂ ਹਲਕੇ ਸਲੇਟੀ ਜਿਹੇ ਦਿਸਦੇ ਨੇ।
ਕੀ ਹੁੰਦਾ?
ਇਸ ਨਾਲ ਸਾਬਿਤ ਹੁੰਦਾ ਹੈ ਕਿ ਚਿੱਟੀ ਰੋਸ਼ਨੀ ਸੱਤ ਰੰਗਾਂ ਦਾ ਮਿਸ਼ਰਣ ਹੈ।
ਅੱਛਾ, ਉਹ ਘੁੰਮਣ ਨਾਲ ਰੰਗ ਮਿਲ ਜਾਂਦੇ ਨੇ, ਠੀਕ ਹੈ। ਤੇ ਸਪੈਕਟਰਮ ਦੇ ਸੱਤ ਰੰਗ ਤਰਤੀਬ ਵਿੱਚ ਦੱਸੋ।
ਹਾਂ, ਸਰੋਤ ਵਿੱਚ ਲਾਲ ਤੋਂ ਸ਼ੁਰੂ ਕੀਤਾ ਹੈ: ਲਾਲ, ਸੰਤਰੀ, ਪੀਲਾ, ਹਰਾ, ਨੀਲਾ, ਜਾਮੁਨੀ ਤੇ ਬੈਂਗਣੀ।
ਉਂਝ ਵਿਬਯੋਰ ਯਾਦ ਰੱਖਣਾ ਸੌਖਾ ਰਹਿੰਦਾ, ਬੈਂਗਣੀ ਤੋਂ ਲਾਲ ਤੱਕ।
ਹਾਂ, ਵਿਬਜਿਓਰ।
ਠੀਕ ਹੈ, ਅੱਗੇ ਦ੍ਰਿੜਤਾ ਦਰਸ਼ਨ, ਪਰਸਿਸਟੈਂਸ ਆਫ ਵਿਜ਼ਨ ਕੀ ਹੈ?
ਇਹ ਇੱਕ ਬੜੀ ਕਮਾਲ ਦੀ ਚੀਜ਼ ਹੈ। ਇਸ ਦਾ ਮਤਲਬ ਹੈ ਕਿ ਜਦੋਂ ਅਸੀਂ ਕੋਈ ਚੀਜ਼ ਦੇਖਦੇ ਹਾਂ ਤੇ ਉਹ ਅੱਖਾਂ ਸਾਹਮਣਿਓਂ ਹਟ ਵੀ ਜਾਵੇ, ਤਾਂ ਉਸ ਦਾ ਅਸਰ ਸਾਡੀ ਅੱਖ ਜਾਂ ਦਿਮਾਗ ਤੇ ਥੋੜੀ ਦੇਰ, ਲਗਭਗ 1 ਸੈਕਿੰਡ ਦੇ 30ਵੇਂ ਹਿੱਸੇ ਤੱਕ ਰਹਿੰਦਾ ਹੈ।
130 ਸੈਕਿੰਡ ਤੱਕ? ਇਹਦਾ ਕੋਈ ਫਾਇਦਾ ਹੈ?
ਬਹੁਤ ਵੱਡਾ ਫਾਇਦਾ। ਇਸੇ ਕਾਰਨ ਸਾਨੂੰ ਫਿਲਮਾਂ ਚਲਦੀਆਂ ਹੋਈਆਂ ਲੱਗਦੀਆਂ ਨੇ। ਫਿਲਮ ਤਾਂ ਅਸਲ 'ਚ ਬਹੁਤ ਸਾਰੀਆਂ ਰੁਕੀਆਂ ਹੋਈਆਂ ਤਸਵੀਰਾਂ ਹੁੰਦੀਆਂ ਨੇ।
ਜਿਹੜੀਆਂ ਬਹੁਤ ਤੇਜ਼ੀ ਨਾਲ ਦਿਖਾਈਆਂ ਜਾਂਦੀਆਂ ਨੇ।
ਹਾਂਜੀ, ਇੱਕ ਤਸਵੀਰ ਦਾ ਅਸਰ ਖਤਮ ਹੋਣ ਤੋਂ ਪਹਿਲਾਂ ਅਗਲੀ ਆ ਜਾਂਦੀ ਹੈ ਤੇ ਸਾਨੂੰ ਉਹ ਚਲਦੀ ਹੋਈ ਮਹਿਸੂਸ ਹੁੰਦੀ ਹੈ। ਨਹੀਂ ਤਾਂ ਸਿਰਫ ਝਟਕੇ ਲੱਗਣੇ ਸੀ।
ਵਾਹ, ਇਹ ਤਾਂ ਕਮਾਲ ਹੈ। ਅੱਖਾਂ ਦੀ ਸੰਭਾਲ ਲਈ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ?
ਹਾਂ, ਇਹ ਬਹੁਤ ਜ਼ਰੂਰੀ ਹੈ। ਪਹਿਲੀ ਗੱਲ, ਕਦੇ ਵੀ ਸੂਰਜ ਵੱਲ ਸਿੱਧਾ ਨਹੀਂ ਦੇਖਣਾ ਚਾਹੀਦਾ, ਖਾਸ ਕਰਕੇ ਗ੍ਰਹਿਣ ਵੇਲੇ। ਬਹੁਤ ਤੇਜ਼ ਰੋਸ਼ਨੀ ਵੀ ਨਹੀਂ।
ਹੋਰ?
ਸਹੀ ਰੋਸ਼ਨੀ 'ਚ ਪੜ੍ਹਨਾ ਤੇ ਕੰਮ ਕਰਨਾ ਚਾਹੀਦਾ, ਨਾ ਬਹੁਤ ਘੱਟ ਨਾ ਬਹੁਤ ਜ਼ਿਆਦਾ। ਕਿਤਾਬ ਨੂੰ ਘੱਟੋ-ਘੱਟ 25 ਸੈਂਟੀਮੀਟਰ ਦੂਰ ਰੱਖਣਾ ਚਾਹੀਦਾ।
ਹਾਂ, ਉਹ ਦੂਰੀ ਵਾਲੀ ਗੱਲ।
ਤੇ ਅੱਖਾਂ ਨੂੰ ਸਾਫ਼ ਪਾਣੀ ਨਾਲ ਧੋਣਾ ਚਾਹੀਦਾ, ਰਗੜਨਾ ਨਹੀਂ ਚਾਹੀਦਾ ਜੇ ਕੁਝ ਪੈ ਜਾਏ। ਤੇ ਵਧੀਆ ਖੁਰਾਕ, ਖਾਸ ਕਰਕੇ ਵਿਟਾਮਿਨ ਏ ਵਾਲੀ ਲੈਣੀ ਚਾਹੀਦੀ ਹੈ।
ਬਿਲਕੁਲ ਠੀਕ।
ਅੱਖਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਹੁਣ ਥੋੜੇ ਵੱਡੇ ਉੱਤਰਾਂ ਵਾਲੇ ਸਵਾਲਾਂ ਤੇ ਆਉਂਦੇ ਹਾਂ। ਮਨੁੱਖੀ ਅੱਖ ਦੇ ਭਾਗਾਂ ਦਾ ਵਰਣਨ ਕਰਨ ਲਈ ਕਿਹਾ ਗਿਆ ਹੈ।
ਹਾਂ, ਅੱਖ ਦੇ ਕਈ ਮਹੱਤਵਪੂਰਨ ਭਾਗ ਨੇ। ਸਭ ਤੋਂ ਬਾਹਰ ਹੈ ਸਕਲੇਰਾ, ਸਫੈਦ ਸਖਤ ਪਰਤ। ਉਹਦੇ ਅੱਗੇ ਪਾਰਦਰਸ਼ੀ ਹਿੱਸਾ ਹੈ ਕੋਰਨੀਆ,
ਜਿਸ ਰਾਹੀਂ ਰੋਸ਼ਨੀ ਅੰਦਰ ਜਾਂਦੀ ਹੈ।
ਹਾਂ, ਫਿਰ ਆਂਦਾ ਹੈ ਆਇਰਿਸ, ਰੰਗਦਾਰ ਹਿੱਸਾ, ਜੋ ਵਿਚਕਾਰਲੇ ਛੇਕ ਯਾਨੀ ਪੁਤਲੀ ਦੇ ਆਕਾਰ ਨੂੰ ਕੰਟਰੋਲ ਕਰਦਾ ਹੈ।
ਰੋਸ਼ਨੀ ਘੱਟ ਵੱਧ ਕਰਨ ਲਈ।
ਬਿਲਕੁਲ। ਪੁਤਲੀ ਦੇ ਪਿੱਛੇ ਹੁੰਦਾ ਹੈ ਲੈਂਸ, ਜੋ ਰੋਸ਼ਨੀ ਨੂੰ ਫੋਕਸ ਕਰਦਾ ਹੈ। ਇਹ ਲੈਂਸ ਸਿਲਰੀ ਮਾਸਪੇਸ਼ੀਆਂ ਨਾਲ ਜੁੜਿਆ ਹੁੰਦਾ, ਜੋ ਇਸ ਦਾ ਆਕਾਰ ਬਦਲ ਸਕਦੀਆਂ ਨੇ।
ਫੋਕਸ ਠੀਕ ਕਰਨ ਲਈ।
ਹਾਂ, ਫਿਰ ਸਭ ਤੋਂ ਪਿੱਛੇ ਹੈ ਰੈਟੀਨਾ, ਜਿੱਥੇ ਪ੍ਰਤੀਬਿੰਬ ਬਣਦਾ ਹੈ। ਰੈਟੀਨਾ ਵਿੱਚ ਬਹੁਤ ਸਾਰੇ ਪ੍ਰਕਾਸ਼ ਸੰਵੇਦੀ ਸੈੱਲ ਹੁੰਦੇ ਨੇ।
ਤੇ ਰੈਟੀਨਾ ਤੋਂ ਦਿਮਾਗ ਤੱਕ?
ਉਹ ਜਾਂਦੀ ਹੈ ਪ੍ਰਕਾਸ਼ ਨਸ ਰਾਹੀਂ। ਅੱਖ ਦੇ ਅੰਦਰ ਤਰਲ ਵੀ ਹੁੰਦੇ ਨੇ, ਐਕੁਏਸ ਹਿਊਮਰ ਤੇ ਵਿਟਰੀਅਸ ਹਿਊਮਰ। ਤੇ ਰੈਟੀਨਾ ਤੇ ਦੋ ਖਾਸ ਬਿੰਦੂ ਵੀ ਹੁੰਦੇ ਨੇ, ਅੰਧ ਬਿੰਦੂ, ਜਿੱਥੇ ਪ੍ਰਕਾਸ਼ ਨਸ ਜੁੜਦੀ ਹੈ ਤੇ ਕੁਝ ਨਹੀਂ ਦਿਸਦਾ, ਤੇ ਪੀਲਾ ਬਿੰਦੂ, ਜੋ ਸਭ ਤੋਂ ਵੱਧ ਸੰਵੇਦਨਸ਼ੀਲ ਹਿੱਸਾ ਹੈ।
ਵਾਹ, ਕਾਫੀ ਕੁਛ ਹੈ ਅੱਖ ਦੇ ਅੰਦਰ।
ਹਾਂਜੀ, ਇੱਕ ਬਹੁਤ ਹੀ ਗੁੰਝਲਦਾਰ ਤੇ ਵਧੀਆ ਬਣਤਰ ਹੈ। ਸਾਰੇ ਹਿੱਸੇ ਮਿਲ ਕੇ ਕੰਮ ਕਰਦੇ ਨੇ।
ਅਗਲਾ ਸਵਾਲ ਹੈ, ਪ੍ਰਕਾਸ਼ ਦੇ ਪਰਾਵਰਤਨ ਦੇ ਨਿਯਮ ਦੱਸੋ।
ਇਸ ਦੇ ਦੋ ਮੁੱਖ ਨਿਯਮ ਨੇ। ਪਹਿਲਾ, ਆਪਤਨ ਕੋਣ ਹਮੇਸ਼ਾ ਪਰਾਵਰਤਨ ਕੋਣ ਦੇ ਬਰਾਬਰ ਹੁੰਦਾ ਹੈ, angle I equals to angle R।
ਹਾਂ, ਇਹ ਪਹਿਲਾਂ ਵੀ ਆਇਆ ਸੀ।
ਪਾਤੀ ਕਿਰਨ ਆਉਣ ਵਾਲੀ, ਪਰਾਵਰਤਿਤ ਕਿਰਨ ਮੁੜਨ ਵਾਲੀ ਅਤੇ ਆਪਤਨ ਬਿੰਦੂ ਤੇ ਅਭਿਲੰਬ ਸਤ੍ਹਾ ਤੇ 90 ਡਿਗਰੀ ਵਾਲੀ ਲਾਈਨ, ਇਹ ਤਿੰਨੇ ਇੱਕੋ ਹੀ ਤਲ ਯਾਨੀ ਇੱਕੋ ਪਲੇਨ ਵਿੱਚ ਹੁੰਦੇ ਨੇ।
ਠੀਕ ਹੈ। ਇਹ ਦੋਵੇਂ ਨਿਯਮ ਹਰ ਤਰ੍ਹਾਂ ਦੇ ਪਰਾਵਰਤਨ ਤੇ ਲਾਗੂ ਹੁੰਦੇ ਨੇ?
ਹਾਂਜੀ, ਨਿਯਮਿਤ ਤੇ ਖਿੰਡਵੇਂ ਦੋਵਾਂ ਤੇ, ਪਰ ਨਿਯਮਿਤ 'ਚ ਇਹ ਜ਼ਿਆਦਾ ਸਪਸ਼ਟ ਦਿਸਦੇ ਨੇ।
ਠੀਕ ਹੈ। ਹੁਣ ਦੱਸੋ, ਕਲਾਈਡੋਸਕੋਪ ਕੀ ਹੈ ਤੇ ਇਸ ਦਾ ਉਪਯੋਗ ਕੀ ਹੈ?
ਕਲਾਈਡੋਸਕੋਪ ਇੱਕ ਯੰਤਰ ਹੈ ਜਿਸ ਵਿੱਚ ਆਮ ਤੌਰ ਤੇ ਤਿੰਨ ਸ਼ੀਸ਼ੇ ਇੱਕ ਤਿਕੋਣੇ ਪ੍ਰਿਜ਼ਮ ਵਾਂਗ ਜੁੜੇ ਹੁੰਦੇ ਨੇ। ਇਹਦੇ ਇੱਕ ਸਿਰੇ ਤੇ ਰੰਗਦਾਰ ਕੱਚ ਦੇ ਟੁਕੜੇ ਹੁੰਦੇ ਨੇ।
ਤੇ ਜਦੋਂ ਦੂਜੇ ਪਾਸਿਓਂ ਦੇਖਦੇ ਹਾਂ?
ਤਾਂ ਸ਼ੀਸ਼ਿਆਂ ਵਿੱਚ ਉਹਨਾਂ ਟੁਕੜਿਆਂ ਦੇ ਬਾਰ-ਬਾਰ ਪਰਾਵਰਤਨ, ਬਹੁ ਪਰਾਵਰਤਨ ਨਾਲ ਬਹੁਤ ਸੁੰਦਰ ਪੈਟਰਨ ਦਿਸਦੇ ਨੇ। ਹਰ ਵਾਰ ਹਿਲਾਉਣ ਤੇ ਨਵਾਂ ਪੈਟਰਨ ਬਣ ਜਾਂਦਾ।
ਇਸ ਦਾ ਉਪਯੋਗ ਕੀ ਹੈ? ਬਸ ਖੇਡਣ ਲਈ?
ਮੁੱਖ ਤੌਰ ਤੇ ਮਨੋਰੰਜਨ ਲਈ, ਪਰ ਕਈ ਵਾਰ ਡਿਜ਼ਾਈਨਰ ਇਸ ਤੋਂ ਨਵੇਂ ਪੈਟਰਨ ਬਣਾਉਣ ਲਈ ਆਈਡੀਆ ਲੈਂਦੇ ਨੇ, ਜਿਵੇਂ ਕੱਪੜਿਆਂ ਦੇ ਡਿਜ਼ਾਈਨਰ।
ਅੱਛਾ। ਆਖਰੀ ਵੱਡਾ ਸਵਾਲ, ਸਫੇਦ ਪ੍ਰਕਾਸ਼ ਸੱਤ ਰੰਗਾਂ ਦਾ ਬਣਿਆ ਹੈ, ਇਹ ਕਿਵੇਂ ਸਿੱਧ ਕਰੋਗੇ?
ਇਸ ਦੇ ਦੋ ਮੁੱਖ ਤਰੀਕੇ ਨੇ, ਜੋ ਆਪਾਂ ਪਹਿਲਾਂ ਵੀ ਥੋੜੇ ਜਿਹੇ ਦੇਖੇ।
ਇੱਕ ਤਾਂ ਨਿਊਟਨ ਡਿਸਕ ਨੂੰ ਤੇਜ਼ੀ ਨਾਲ ਘੁਮਾ ਕੇ।
ਹਾਂ, ਜਿਸ ਨਾਲ ਰੰਗ ਮਿਲ ਕੇ ਚਿੱਟੇ ਲੱਗਦੇ ਨੇ।
ਬਿਲਕੁਲ। ਦੂਜਾ ਤਰੀਕਾ ਹੈ ਪ੍ਰਿਜ਼ਮ ਦੀ ਵਰਤੋਂ ਕਰਨਾ। ਜਦੋਂ ਸਫੈਦ ਰੋਸ਼ਨੀ ਪ੍ਰਿਜ਼ਮ ਵਿੱਚੋਂ ਲੰਘਦੀ ਹੈ ਤਾਂ ਉਹ ਆਪਣੇ ਸੱਤ ਰੰਗਾਂ ਵਿੱਚ ਟੁੱਟ ਜਾਂਦੀ ਹੈ, ਜਿਸ ਨੂੰ ਵਰਣ ਵਿਖੇਪਣ ਕਹਿੰਦੇ ਆ।
ਤੇ ਸਾਨੂੰ ਸਪੈਕਟਰਮ ਦਿਸਦਾ ਹੈ।
ਹਾਂਜੀ, ਸੋ ਇੱਕ ਤਰੀਕਾ ਰੰਗਾਂ ਨੂੰ ਜੋੜ ਕੇ ਸਫੈਦ ਬਣਾਉਂਦਾ, ਦੂਜਾ ਸਫੈਦ ਨੂੰ ਤੋੜ ਕੇ ਰੰਗ ਬਣਾਉਂਦਾ। ਦੋਵੇਂ ਇੱਕੋ ਗੱਲ ਸਾਬਿਤ ਕਰਦੇ ਨੇ।
ਬਹੁਤ ਵਧੀਆ। ਸਰੋਤ ਵਿੱਚ ਕੁਝ ਹੋਰ ਨੁਕਤੇ ਵੀ ਸਨ, ਜਿਵੇਂ ਦੋ ਸ਼ੀਸ਼ਿਆਂ ਵਿਚਕਾਰ ਕੋਣ ਬਦਲਣ ਨਾਲ ਪ੍ਰਤੀਬਿੰਬਾਂ ਦੀ ਗਿਣਤੀ ਬਦਲਦੀ ਹੈ।
ਹਾਂ, ਜਿਵੇਂ 72 ਡਿਗਰੀ ਤੇ 4 ਪ੍ਰਤੀਬਿੰਬ। ਇਹਦਾ ਇੱਕ ਫਾਰਮੂਲਾ ਵੀ ਹੁੰਦਾ, n 360 theta 1। ਪਰ ਮੁੱਖ ਗੱਲ ਇਹ ਸਮਝਣਾ ਹੈ ਕਿ ਕੋਣ ਘਟਣ ਨਾਲ ਪ੍ਰਤੀਬਿੰਬ ਵੱਧ ਜਾਂਦੇ ਨੇ। ਕਲਾਈਡੋਸਕੋਪ ਇਸੇ ਤੇ ਆਧਾਰਿਤ ਹੈ।
ਠੀਕ ਹੈ, ਤਾਂ ਮੇਰੇ ਖਿਆਲ 'ਚ ਆਪਾਂ ਸਾਰੇ ਮੁੱਖ ਨੁਕਤੇ ਕਵਰ ਕਰ ਲਏ ਨੇ।
ਹਾਂਜੀ, ਲਗਭਗ ਸਾਰੇ ਹੀ ਹੋ ਗਏ।
ਤਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ? ਮੁੱਖ ਗੱਲਾਂ ਕੀ ਨੇ?
ਮੁੱਖ ਗੱਲਾਂ ਇਹੀ ਨੇ ਕਿ ਪ੍ਰਕਾਸ਼ ਸਿੱਧੀ ਰੇਖਾ 'ਚ ਚੱਲਦਾ ਹੈ, ਪਰ ਜਦੋਂ ਕਿਸੇ ਚੀਜ਼ ਨਾਲ ਟਕਰਾਉਂਦਾ ਹੈ ਤਾਂ ਮੁੜ ਸਕਦਾ ਹੈ, ਪਰਾਵਰਤਨ, ਜਾਂ ਜਦੋਂ ਇੱਕ ਮਾਧਿਅਮ ਤੋਂ ਦੂਜੇ 'ਚ ਜਾਂਦਾ ਹੈ ਤਾਂ ਰਸਤਾ ਬਦਲ ਸਕਦਾ ਹੈ, ਅਪਵਰਤਨ।
ਹਾਂ, ਤੇ ਸਾਡੀ ਅੱਖ ਇੱਕ ਕਮਾਲ ਦਾ ਕੁਦਰਤੀ ਕੈਮਰਾ ਹੈ, ਜਿਸ ਦੇ ਬਹੁਤ ਸਾਰੇ ਹਿੱਸੇ ਮਿਲ ਕੇ ਸਾਨੂੰ ਦੇਖਣ ਵਿੱਚ ਮਦਦ ਕਰਦੇ ਨੇ।
ਬਿਲਕੁਲ। ਤੇ ਚਿੱਟੀ ਰੋਸ਼ਨੀ ਅਸਲ ਵਿੱਚ ਸੱਤ ਰੰਗਾਂ ਦਾ ਸੁਮੇਲ ਹੈ ਤੇ ਕਲਾਈਡੋਸਕੋਪ ਵਰਗੇ ਯੰਤਰ ਪ੍ਰਕਾਸ਼ ਦੇ ਪਰਾਵਰਤਨ ਵਰਗੇ ਸਿਧਾਂਤਾਂ ਦੀ ਬੜੀ ਵਧੀਆ ਵਰਤੋਂ ਕਰਦੇ ਨੇ।
ਸਹੀ ਗੱਲ, ਸਭ ਕੁਝ ਆਪਸ 'ਚ ਜੁੜਿਆ ਹੋਇਆ ਹੈ।
ਹਾਂਜੀ, ਤੇ ਅਖੀਰ ਵਿੱਚ ਇੱਕ ਗੱਲ ਸੋਚਣ ਵਾਲੀ। ਆਪਾਂ ਗੱਲ